ਸਤਿ ਸ੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਜਗਜੀਤ ਸਿੰਘ ਜਗਜੀਤ ਪੇਜ ਤੇ। ਤੇ ਗੱਲ ਕਰਦੇ ਹਾਂ ਆਪਾਂ ਮੌਸਮ ਦੀ। ਦੇਖ ਲਓ ਕਣਕਾਂ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਸਕਦੇ ਹੋ, ਕਣਕਾਂ ਦੇ ਵੀ ਤੇ ਝੋਨੇ ਦੇ ਵੀ। ਪਹਿਲਾਂ ਤੋਂ ਹੀ ਝੋਨੇ ਲਾ ਦੇ ਕਣਕਾਂ ਦੇ ਹਾਲਾਤ ਖਰਾਬ ਚੱਲੀ ਜਾਂਦੇ ਹੈਗੇ। ਐਤਕੀ ਠੰਡ ਨਾ ਮਾਤਰ ਹੀ ਪਈ ਹੈ, ਇਹ ਹਿਸਾਬ ਲਾ ਲਓ ਵੀ। ਬਾਕੀ ਜਿਹੜੇ ਹੁਣ ਗੜੇ ਪਏ ਆ ਕੁਝ ਕੁਝ ਕੁ ਥਾਵਾਂ 'ਤੇ ਜ਼ਿਆਦਾ ਪਏ ਹੈਗੇ, ਬਾਕੀ ਉਹ ਗੜਾ ਨਹੀਂ ਪਿਆ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਫਸਲ ਖਰਾਬ ਕਰ ਦੂਗਾ। ਹਾਂ ਵੀ ਜਿਹੜੇ ਚੌੜੇ ਪੱਤਿਆਂ ਵਾਲੇ ਆ, ਜਿਵੇਂ ਸਰ੍ਹੋਂ ਹੋ ਗਈ ਜਾਂ ਕੋਈ ਸਬਜ਼ੀਆਂ ਹੋ ਗਈਆਂ ਜਾਂ ਕੋਈ ਹੋਰ ਫਲ ਫਰੂਟ ਹੋ ਗਏ ਜਿਹੜੇ ਜਿਨ੍ਹਾਂ 'ਤੇ ਮਾਰ ਪੈ ਸਕਦੀ ਹੈ। ਬਾਕੀ ਇੱਕ ਸਾਰ ਗੜਾ ਨਹੀਂ ਪਿਆ ਗਾ, ਜਿੱਥੇ ਪਿਆ ਗਾ ਬੇਤੋੜ ਪਿਆ ਗਾ, ਅਤੇ ਜਿੱਥੇ ਨਹੀਂ ਪਿਆ ਉੱਥੇ ਲਾ ਲਓ ਵੀ ਕਿਤੇ ਵੀ ਛਾਣਾ ਵੀ ਨਹੀਂ ਵੱਜਿਆ ਗਾ। ਜਿਵੇਂ ਹਰਿਆਣਾ ਪੰਜਾਬ ਬਾਰਡਰ 'ਤੇ ਸਾਡੇ ਬਿਲਕੁਲ ਬਰਸਾਤ ਹੀ ਹੈ ਇਕੱਲੀ। ਇਹ ਦੇਖ ਸਕਦੇ ਹੋ ਇਸ ਕਣਕ ਨੂੰ ਪਹਿਲਾਂ ਦੋ ਪਾਣੀ ਲੱਗ ਚੁੱਕੇ ਹਨ, ਕੋਰ ਲਗਭਗ ਸਤਾਰਾਂ ਅਠਾਰਾਂ ਵੀਹ ਦਿਨਾਂ 'ਤੇ ਕੋਰ ਲੱਗ ਗਈ ਸੀਗੀ ਇਹ, ਕਿਉਂਕਿ ਇਸ ਦਾ ਗਾਰ ਘੱਟ ਸੀਗਾ, ਉਗਰੀ ਘੱਟ ਸੀ। ਆ ਤੁਸੀਂ ਦੇਖ ਸਕਦੇ ਹੋ ਦੌਗੀ 'ਚ ਜਿਹੜੀ ਕਣਕ ਪਿਛੇਤੀ ਨਾਲ ਰਲ ਰਹੀ ਹੈ, ਦੌਗੀਆਂ ਬਣ ਰਹੀਆਂ ਹੈਗੀਆਂ। ਨਹੀਂ ਕਿੱਥੇ ਕਣਕ ਨੇ ਆ ਜਿਸ ਤਰ੍ਹਾਂ ਵੱਟ ਦੇ ਨਾਲ ਇਸ ਤਰ੍ਹਾਂ ਆਉਣਾ ਸੀਗਾ ਬਿਲਕੁਲ। ਜੇ ਉਦੋਂ ਪੱਛੋਂ ਬਹੁਤ ਜ਼ਿਆਦਾ ਸਪੀਡ ਨਾਲ ਚੱਲਦੀ ਰਹੀ, ਘੱਟੋ ਘੱਟ ਮਹੀਨਾ ਪੰਤਾਲੀ ਦਿਨ ਚੱਲਦੀ ਰਹੀ ਉਦੋਂ ਸਪੀਡ ਨਾਲ। ਕਣਕ ਪੂਰੀ ਗਿੱਲ 'ਚ ਬੀਜੀ ਗਈ ਹੈ, ਇਹ ਨਹੀਂ ਹੈਗਾ ਵੀ ਸੁੱਕ 'ਚ ਬੀਜੀ ਹੈ। ਗੱਲ ਕਰ ਵੀ ਬੀਜੀ ਇਹ ਸੁਪਰ ਸੀਡਰ ਨਾਲ ਹੈਗੀ। ਪਿ ਪਿਛਲੇ ਸਾਲ ਵੀ ਤਾਂ ਸੁਪਰ ਸੀਡਰ ਨਾਲ ਹੀ ਬੀਜੀ ਗਈ ਸੀਗੀ, ਉਦੋਂ ਕੋਈ ਦਿੱਕਤ ਨਹੀਂ ਸੀਗੀ, ਉਦੋਂ ਕਿਉਂ ਗਿੱਲ ਸੀਗੀ, ਪੱਛੋਂ ਹੈ ਨਹੀਂ ਸੀ ਉਨੀ, ਨਾ ਮਾਤਰ ਸੀਗੀ। ਵੀਹ ਦਿਨ ਤਾਂ ਝੋਨਾ ਐਤਕੀ ਲੇਟ ਵੱਢਿਆ ਗਾ ਦੀਵਾਲੀ ਟਪਾ ਕੇ ਇਸੇ ਕਰਕੇ। ਅਤੇ ਜੇ ਗੱਲ ਕਰੀਏ ਹੁਣ ਵੀ ਮੌਸਮ ਦੇ, ਜੇ ਲਾ ਲਓ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਹੁਣ, ਇਹਨਾਂ ਦਿਨਾਂ 'ਚ ਘੱਟੋ ਘੱਟ ਪੰਦਰਾਂ ਦਿਨ ਪਹਿਲਾਂ ਬਿਲਕੁਲ ਧੁੰਦ ਇੰਨਾ ਇੰਨੀ ਧੁੰਦ ਜ਼ਿਆਦਾ ਹੋ ਜਾਂਦੀ ਸੀਗੀ ਕਿ ਵੀ ਧੁੰਦ ਦਾ ਦੇਖਣਾ ਅੱਗੇ ਪਿੱਛੇ ਦੇਖਣਾ ਬਹੁਤ ਔਖਾ ਹੋ ਜਾਂਦਾ ਸੀਗਾ। ਅਤੇ ਹੁਣ ਤੁਸੀਂ ਲਾ ਸਕਦੇ ਹੋ ਦੂਰ ਦੂਰ ਤੱਕ ਧੁੰਦ ਦਾ ਨਾਮ ਨਿਸ਼ਾਨ ਹੀ ਨਹੀਂ ਹੈਗਾ। ਧੁੰਦ ਦਾ ਮਤਲਬ ਵੀ ਫਟਾਰਾ ਤਾਂ ਕਣਕ ਨੂੰ ਉਸੇ ਨੇ ਕਰਾਉਣਾ ਸੀਗਾ। ਬਾਕੀ ਜਦੋਂ ਕੋਰ ਲੱਗ ਜਾਂਦੀ ਸੀ ਘੱਟੋ ਘੱਟ ਦੂਸਰੀ ਰੇਹ ਤੀਸਰੀ ਰੇਹ ਤੱਕ ਪੂਰਤੀ ਹੋ ਜਾਂਦੀ ਸੀ, ਗਿੱਲ ਨਹੀਂ ਜਾਂਦੀ ਸੀ ਵਾਹਣ 'ਚੋਂ। ਇਸ ਟਾਈਮ ਤੁਸੀਂ ਇਹ ਦੇਖ ਸਕਦੇ ਹੋ ਦੂਸਰਾ ਪਾਣੀ ਲੱਗਿਆ ਹੋਇਆ ਇਸ ਨੂੰ, ਨਾਲੇ ਮੀਂਹ ਪੈ ਰਿਹਾ, ਦੋ ਮੀਂਹ ਪੈ ਗਏ ਇਸ ਦੇ ਉੱਪਰ। ਅਤੇ ਕਣਕ ਤੁਸੀਂ ਹਜੇ ਦੇਖ ਸਕਦੇ ਹੋ ਵੀ ਇਸ 'ਚ ਪੈਰ ਬਿਲਕੁਲ ਸਾਫ਼, ਜਿਵੇਂ ਮਰਜ਼ੀ ਤੁਰੇ ਫਿਰੋ ਇਸ ਦੇ ਵਿੱਚ। ਐਤਕੀ ਪਤਾ ਨਹੀਂ ਧਰਤੀ ਨੂੰ ਕੋਈ ਕੀ ਚੱਕਰ ਹੋ ਰਿਹਾ ਹੈਗਾ, ਸੁਕਾਈ ਵਾਲੀ ਛੇਤੀ ਹੋ ਜਾਂਦੀ ਹੈ, ਸੁੱਕ ਜਾਂਦੀ ਹੈਗੀ। ਅਤੇ ਆਪਣੇ ਤਾਂ ਗੜੇ ਨਾ ਮਾਤਰ ਵਰਗੇ ਹੀ ਹੈਗੇ। ਫਤਿਹਾਬਾਦ ਏਰੀਏ 'ਚ ਗੜਾ ਬਹੁਤ ਪਿਆ ਕਹੀ ਜਾਂਦੇ ਹੈਗੇ, ਵੀਡੀਓ ਦੇਖੀ ਸੀ ਇੱਕ ਦੋ ਆਪਾਂ ਤਾਂ। ਆਹ ਤੁਹਾਨੂੰ ਦੇਖ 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 ਸਕਦੇ ਹੋ ਇਹਦੇ ਵਿੱਚ ਕਣਕਾਂ ਬਿਲਕੁਲ ਇੱਕ ਇੱਕ ਡੱਕਾ ਡੱਕਾ ਖੜੀ ਹੈ। ਦੋ ਦੋ ਗੱਟੇ ਯੂਰੀਆ ਪੈ ਗਈ, ਇੱਕ ਮੈਗਜ਼ੀਨ ਦੀ ਸਪਰੇਅ ਕਰੀ ਹੈ, ਉਹ ਆਪਾਂ ਵੀਡੀਓ 'ਚ ਦੱਸਿਆ ਸੀਗਾ ਤੁਹਾਨੂੰ।
ਐਤਕੀ ਹੋ ਸਕਦਾ ਵੀ ਜਿੱਥੇ ਤਿੰਨ ਗੱਟੇ ਯੂਰੀਆ ਦੀ ਪ੍ਰਯੋਗ ਹੁੰਦੇ ਆ, ਉੱਥੇ ਚਾਰ ਗੱਟੇ ਪਾਏ ਜਾਣਗੇ ਐਤਕੀ। ਤੁਸੀਂ ਦੇਖ ਸਕਦੇ ਹੋ ਵੀ ਦੋ ਗੱਟੇ ਇਸ 'ਚ ਇਹ ਤੋਂ ਪਹਿਲਾਂ ਪੈ ਚੁੱਕੇ ਨੇ ਤੇ ਇਸ ਨੇ ਅਜੇ ਵੱਟਾਂ ਨਹੀਂ ਲੁਕੋਈਆਂ, ਦੇਖ ਲਓ। ਸਾਰਾ ਕੰਮ ਹੈ, ਸਿਰਫ ਠੰਡ ਨਹੀਂ ਪੈ ਰਹੀ। ਪਛੇਤੀ ਠੰਡ ਦਾ ਕੀ ਮਤਲਬ, ਜਦੋਂ ਠੰਡ ਧੁੰਦ ਲਾ ਲਓ ਵੀ ਹੁਣ ਪੈਣੀ ਚਾਹੀਦੀ ਸੀ ਜਿਹੜੀ, ਉਹ ਨਹੀਂ ਪੈ ਰਹੀ। ਇਹ ਦੇਖ ਸਕਦੇ ਹੋ ਕਿਵੇਂ ਦੌਗੀਆਂ ਬਣ ਰਹੀਆਂ ਹੈਗੀਆਂ, ਜਿਹੜੀ ਨਿਕਲ ਰਹੀ ਹੈ ਕਣਕ ਦੁਬਾਰੇ ਇੱਕ ਮੈਗਜ਼ੀਨ ਦੀ ਸਪਰੇਅ ਹੋਰ ਇਸ 'ਤੇ ਕਰ ਦਿੱਤੀ ਜਾਵੇਗੀ। ਪਰ ਫਿਰ ਵੀ ਇਸ ਤਰ੍ਹਾਂ ਦੀ ਕਣਕ ਹੋਣੀ ਸੀ ਕਿੱਥੇ ਤਾਂ ਇਹ ਸਾਰੀ। ਇਹ ਸਿਰਫ ਸੁੱਕ ਗਿੱਲ ਦੇ ਚੱਕਰ 'ਚ ਇਹ ਛੋਟੀ ਵੱਡੀ ਰਹਿ ਗਈ। ਬਾਕੀ ਮੌਸਮ ਦੀ ਬਹੁਤ ਹੇਰ ਫੇਰ ਐਤਕੀ ਹੋ ਰਹੀ ਹੈ ਤੇ ਐਤਕੀ ਮੌਸਮ ਨੇ ਬਹੁਤ ਹੇਰ ਫੇਰ ਕਰੀ ਹੈ। ਮੌਸਮ ਦਾ ਬਹੁਤ ਹੱਥ ਹੁੰਦਾ ਫਸਲ ਨੂੰ ਵਧਾਉਣ ਘਟਾਉਣ 'ਚ। ਤੇ ਧੰਨਵਾਦ ਵੀਡੀਓ ਦੇਖਣ ਲਈ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਵੀਡੀਓ ਦੇਖਣ ਲਈ।